ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੇ ਵਿੱਚ ਜਿਹੜਾ ਭਾਂਬੜ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਮਚਿਆ ਹੋਇਆ ਹੈ, ਉਹ ਹਾਲੇ ਭਾਂਬੜ ਬੁਝਣ ਦਾ ਨਾਮ ਨਹੀਂ ਲੈ ਰਿਹਾ। ਇੱਕ ਦੂਜੇ ਉੱਤੇ ਚਿੱਕੜ ਸੁੱਟਿਆ ਜਾ ਰਿਹਾ ਹੈ। ਸ਼੍ਰੋਮਣੀ Akali Dal ਨਵੀਂ ਬਣੇਗੀ, ਇਸ ਉੱਤੇ ਅੱਜ ਆਪਾਂ ਗੱਲਬਾਤ ਕਰਾਂਗੇ। ਪੰਜਾਬੀਓ, ਤੁਸੀਂ ਵੀ ਮੈਨੂੰ ਆਪਣੇ ਪੰਜਾਬੀ ਦੇ ਵਿੱਚ ਕਮੈਂਟ ਕਰਕੇ ਦੱਸਣਾ ਹੈ ਕਿ ਕਿਹੜਾ ਦਲ, ਕਿਹੜਾ ਧੜਾ ਭਾਰਤੀ ਜਨਤਾ ਪਾਰਟੀ ਦੇ ਨਾਲ ਜਾਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਨਵਾਂ ਸ਼੍ਰੋਮਣੀ Akali Dal, Akali Dal, Shiromani Akali Dal Anandpur Sahib, ਇਹਨਾਂ ਦੋਨਾਂ ਪਾਰਟੀਆਂ ਦੇ ਵਿੱਚੋਂ ਇੱਕ ਪਾਰਟੀ ਬਣਨ ਜਾ ਰਹੀ ਹੈ। ਚਾਹੇ ਉਹ ਨਵੀਂ ਸ਼੍ਰੋਮਣੀ Akali Dal ਹੋਵੇ, ਚਾਹੇ ਉਹ ਸ਼੍ਰੋਮਣੀ Akali Dal Anandpur Sahib ਹੋਵੇ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਖਾਲਸਾ ਵੱਲੋਂ Akali Dal ਵਾਰਸ ਪੰਜਾਬ ਦੀ ਪਾਰਟੀ ਦਾ ਆਗਾਜ਼ ਕੀਤਾ ਹੋਇਆ ਹੈ, ਉਸ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਵੀ ਜਾਣਗੇ, ਸ਼੍ਰੋਮਣੀ Akali Dal ਦਾ ਸਾਰਾ ਬਾਗੀ ਧੜਾ ਵੀ ਜਾਵੇਗਾ। ਬਾਗੀ ਧੜੇ ਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਦੇ ਕਈ ਸਾਥੀ ਜਿਹੜੇ ਗੁੱਝੇ ਨੇ, ਜਿਹੜੇ ਅੰਦਰ ਪਲਟਵਾਰ ਕਰ ਰਹੇ ਨੇ, ਉਹ ਵੀ ਸ਼੍ਰੋਮਣੀ Akali Dal ਦੇ ਬਾਗੀ ਧੜੇ ਨਾਲ ਜਾਣਗੇ। ਸਿਆਸੀ ਕਤਲ ਕਹਿ ਦਈਏ ਜਾਂ ਸਿਆਸਤ ਤੋਂ ਪਿੱਛੇ ਕੀਤਾ ਜਾਵੇਗਾ ਸੁਖਬੀਰ ਸਿੰਘ ਬਾਦਲ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ, ਇਸ ਉੱਤੇ ਵੀ ਮੋਹਰ ਲੱਗ ਚੁੱਕੀ ਹੈ। ਭਰਤੀ ਦੱਸੀ ਗਈ, ਲੇਕਿਨ ਉਹ ਭਰਤੀ ਸਹੀ ਸੀ, ਉਸ ਭਰਤੀ ਨੂੰ ਬੋਗਸ ਕਿਹਾ ਗਿਆ। ਹੁਣ ਭਾਰਤੀ ਜਨਤਾ ਪਾਰਟੀ ਬੜਾ ਵੱਡਾ ਪੱਤਾ ਖੇਡਣ ਜਾ ਰਹੀ ਹੈ। ਦੋਨੋਂ ਧੜਿਆਂ ਵੱਲੋਂ ਇੱਕ ਦੂਜੇ ਤੇ ਵਾਰ ਕੀਤੇ ਜਾਂਦੇ ਨੇ। ਉਹ ਕਹਿੰਦਾ ਹੈ ਕਿ ਇਹ ਧੜਾ ਜਿਹੜਾ ਹੈ ਇਹ ਏਜੰਸੀਆਂ ਦਾ, ਦੂਜਾ ਧੜਾ ਕਹਿੰਦਾ ਇਹ ਏਜੰਸੀਆਂ ਦਾ ਹੈ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦਾ ਜਾਂ ਆਰਐਸਐਸ ਦਾ ਜਾਂ ਜਿਹੜੀਆਂ ਇਨਵਿਜ਼ੀਬਲ ਜਿਹੜੀਆਂ ਏਜੰਸੀਆਂ ਨੇ ਪੰਜਾਬ ਨੂੰ ਬਰਬਾਦ ਕਰਨ ਦੀਆਂ ਕੋਸ਼ਿਸ਼ ਕਰ ਰਹੀਆਂ ਨੇ। ਪੰਥਕ ਭਾਈਚਾਰੇ ਨੂੰ ਖਦੇੜਨ ਦੀ ਗੱਲ ਕੀਤੀ ਜਾ ਰਹੀ ਹੈ। ਜਿਹੜੀਆਂ ਬਾਹਰੀ ਤਾਕਤਾਂ ਨੇ, ਕਿਉਂਕਿ ਸਿੱਖ ਘੱਟ ਗਿਣਤੀਆਂ ਦੇ ਵਿੱਚ ਆਉਂਦੇ ਨੇ, ਮਾਈਨੋਰਿਟੀ ਦੇ ਵਿੱਚ ਆਉਂਦੇ ਨੇ। ਵਨ ਨੇਸ਼ਨ ਵਨ ਜਿਹੜਾ ਹੈ ਇਲੈਕਸ਼ਨ ਦੀ ਗੱਲ ਕੀਤੀ ਜਾ ਰਹੀ ਹੈ, ਆਨੰਦਪੁਰ ਸਾਹਿਬ ਦੇ ਮਤੇ ਦੀ ਨਹੀਂ ਗੱਲ ਕੀਤੀ ਜਾ ਰਹੀ। ਸਿਕੰਦਰ ਸਿੰਘ ਮਲੂਕਾ ਵੱਲੋਂ ਕੱਲ੍ਹ ਹੀ ਇੱਕ ਬੜਾ ਵੱਡਾ ਇੰਟਰਵਿਊ ਦਿੱਤਾ ਗਿਆ। ਇੰਟਰਵਿਊ ਦੇ ਵਿੱਚ ਉਹਨੇ ਕਿਹਾ ਕਿ ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ, ਸ਼੍ਰੋਮਣੀ Akali Dal, ਚਾਹੇ ਨਵੀਂ ਸ਼੍ਰੋਮਣੀ Akali Dal, ਚਾਹੇ ਸ਼੍ਰੋਮਣੀ Akali Dal Anandpur Sahib, ਯਾਨੀ ਕਿ ਇਹਨਾਂ ਦੋਨਾਂ ਧੜਿਆਂ ਦੇ ਵਿੱਚੋਂ ਇੱਕ ਦੇ ਨਾਲ ਸਮਝੌਤਾ ਹੋਣ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ। ਭਾਰਤੀ ਜਨਤਾ ਪਾਰਟੀ ਤੋਂ ਬਿਨਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ, ਚਾਹੇ ਉਹ ਸ਼੍ਰੋਮਣੀ Akali Dal ਹੈ, ਚਾਹੇ ਉਹ ਨਵੀਂ ਸ਼੍ਰੋਮਣੀ Akali Dal ਹੈ, ਚਾਹੇ ਸ਼੍ਰੋਮਣੀ Akali Dal Anandpur Sahib ਹੈ, ਯਾਨੀ ਕਿ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਸ਼੍ਰੋਮਣੀ Akali Dal ਆਪਣੀ ਸਰਕਾਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬਣਾ ਹੀ ਨਹੀਂ ਸਕਦਾ।
ਗਠਬੰਧਨ ਕਰਨਾ ਪਵੇਗਾ। ਹਿੰਦੂ ਭਾਈਚਾਰੇ ਦੀ ਵੋਟ ਦੇ ਨਾਲ ਹੀ ਜਿਹੜੀ ਹੈ ਜਿਹੜੀ ਪੰਥਕ ਪਾਰਟੀ ਬਚ ਸਕਦੀ ਹੈ। ਉਹਨਾਂ ਕਿਹਾ ਕਿ ਜਿਹੜੇ ਪੰਥਕ ਲੋਕ ਨੇ, ਉਹ ਤਾਂ ਸ਼੍ਰੋਮਣੀ Akali Dal ਨੂੰ ਵੇਖ ਕੇ ਖੁਸ਼ ਹੀ ਨੇ। ਉਹ ਤਾਂ ਕਦੇ ਆਮ ਆਦਮੀ ਪਾਰਟੀ ਵੱਲ, ਕਦੇ ਕਾਂਗਰਸ ਵੱਲ, ਕਦੇ ਭਾਰਤੀ ਜਨਤਾ ਪਾਰਟੀ ਵੱਲ। ਇਸ ਲਈ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਜਿਹੜਾ ਬਾਗੀ ਧੜਾ ਹੈ, ਉਹ ਅੰਦਰ ਖਾਤੇ ਸੈਟਿੰਗ ਕਰ ਰਿਹਾ ਹੈ ਭਾਰਤੀ ਜਨਤਾ ਪਾਰਟੀ ਨਾਲ। ਭਾਰਤੀ ਜਨਤਾ ਪਾਰਟੀ ਦੇ ਨਾਲ ਹੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਣਗੀਆਂ। ਇਹ ਸਿਕੰਦਰ ਸਿੰਘ ਮਲੂਕਾ ਦਾ ਵੱਡਾ ਬਿਆਨ ਹੈ। ਉਹਨਾਂ ਨੇ ਕਿਹਾ ਕਿ ਬਿਕਰਮਜੀਤ ਸਿੰਘ ਮਜੀਠੀਆ ਪ੍ਰਧਾਨ ਵੀ ਬਣ ਸਕਦੇ ਨੇ ਨਵੀਂ ਸ਼੍ਰੋਮਣੀ Akali Dal ਦੇ। ਧੰਨਵਾਦ।